ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਲਸਰ ਜੀ, ਰੋਡੇ ਤੇ ਪੰਜ ਗਰਾਈ ਇਹ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 7-8 ਆਪਾਂ ਨਗ ਲੈ ਕੇ ਆਂਦੇ ਆ, ਜਿਨ੍ਹਾਂ 'ਚ ਕੁਛ ਕੁ ਨਗ ਸੂਏ ਸਵਾਏ ਆ ਵੀਰੇ, ਇੱਕ ਅੱਧਾ ਨਗ ਗੱਭਣ ਵੀ ਆ, ਨੀਲੀ ਰਾਵੀ ਵੀ ਆ, ਮੋਰਾ ਵੀ ਆ, ਜਰਸੀ ਵੀ ਆ, ਸਾਹੀਵਾਲ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੁਰਪਿੰਦਰ ਸਿੰਘ ਹੈ ਜੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਹੈ 9814461725।
ਅੱਜ ਆਪਣੇ ਕੋਲ ਬਾਈ ਕਿੰਨੇ ਨਗ ਆ ਜੀ?
ਅੱਜ ਆਪਣੇ ਕੋਲ ਹੈਗੇ ਜੀ 7 ਨਗ।
7 ਨਗ। ਤੇ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਬਈ ਆਪਣੇ ਕੋਲ?
ਹਾਂਜੀ, ਰੂਟੀਨ 'ਚ ਹੀ ਆਉਂਦੇ ਰਹਿੰਦੇ।
ਮੱਝਾਂ ਗਾਵਾਂ ਦੋਨੇ?
ਮੱਝਾਂ ਗਾਵਾਂ ਹੁੰਦੀਆਂ, ਜ਼ਿਆਦਾ ਮੱਝਾਂ ਹੀ ਹੁੰਦੀਆਂ ਆਪਣੇ ਕੋਲ।
ਜ਼ਿਆਦਾਤਰ ਮੱਝਾਂ ਹੁੰਦੀਆਂ, ਯਾਨੀ 5-10% ਵਹਿੜਾ ਆ ਜਾਂਦੀ ਆ।
ਹਾਂ, ਗਾਂ ਇਦਾਂ ਜਿੱਦਾਂ ਜਰਸੀ ਹੋ ਗਈ ਜਾਂ ਕ੍ਰਾਸ ਬਰੀਡ।
HF ਨਹੀਂ ਲੈਂਦੇ?
HF ਘੱਟ ਲੈਂਦੇ ਆ।
ਘੱਟ ਲੈਂਦੇ ਆ, ਕਿਤੇ ਹੀ ਰੇਅਰ ਜਾਂ ਪੀਸ ਹੀ ਆਉਂਦਾ।
ਕਿਤੇ ਕਿਤੇ ਰੇਅਰ ਜੀ।
ਠੀਕ ਆ, ਜਰਸੀ ਤੋਂ ਬਈ ਆਪਾਂ ਸ਼ੁਰੂ ਕਰਾਂਗੇ। ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਇਹਦਾ ਪਹਿਲਾ ਹੀ, ਦੰਦ ਚਾਰ ਦੰਦ ਹੈ।
ਚੌਗੀ ਆ ਜੀ।
ਪਰਸੋਂ ਸੂਈ ਆ, ਮਗਰ ਵੱਛੀ ਹੈ ਵੀਰੇ।
ਬੱਚਾ ਬਹੁਤ ਸੋਹਣਾ ਆਇਆ।
ਹਾਂ,
ਕੋਈ ਸੀਮਨ ਰਿਕਾਰਡ ਮਿਲਿਆ ਬਾਈ ਇਹਦਾ?
ਨਹੀਂ, ਇਹਦਾ ਹੀ ਆਪਾਂ ਨੂੰ ਐਵੇਂ ਕਹੀਏ ਪਤਾ ਨਹੀਂ ਹੈ, ਹੈ ਚੰਗੇ ਸੀਮਨ ਦੀ ਹੈ, ਐਵੇਂ ਕਹੀਏ ਆਪਾਂ ਨੂੰ ਨਹੀਂ ਪਤਾ ਐਵੇਂ।
ਠੀਕ ਆ, ਨਹੀਂ ਪਤਾ ਜੀ।
ਹਾਂਜੀ, ਜੇਰ ਓਕੇ ਆ ਜੀ।
ਜੇਰ ਕੰਪਲੀਟ ਆ ਜੀ? ਕਿੰਨਾ ਬੋਲਾ ਤਿਆਰ ਆ ਜੀ ਹੁਣ?
ਬੋਲਾ ਹੁਣ 14-15 ਕਿਲੋ ਹੈਗਾ ਸਟਾਰਟਿੰਗ ਹੈ।
ਸਟਾਰਟਿੰਗ ਆ। ਕਿੰਨਾ ਪਿਆ ਜੂ ਕਰਮ ਵਾਲੀ ਵੀਰੇ?
ਦੁੱਧ 17-18 ਕਿਲੋ ਦੇ ਦੂਗੀ ਬੈਠ।
ਤੋਰ ਦੀ ਵੀਰੇ ਇਹਨੂੰ।
ਬਾਕੀ ਇਹਦੀ ਫੈਂਟ ਵੀ ਬਹੁਤ ਚੰਗੀ ਹੈ ਵੀਰੇ। ਹਾਂ, 6 6.5 ਫੈਂਟ ਹੈ ਜੀ।
ਕਿੰਨੀ ਆਉਂਦੀ ਆ ਜੀ? ਇੰਨੀ ਪਲੱਸ ਹੀ ਆਉਣੀ ਆ ਹਨਾ, ਕਿਉਂਕਿ ਇਹ ਬਰੀਡਾਂ ਹੀ ਉਦਾਂ ਦੀਆਂ ਹੁੰਦੀਆਂ।
ਹਾਂਜੀ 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 ਹਾਂ
ਜਾਣੀ ਤੁਸੀਂ ਚੰਗੀ ਫੈਟ ਵਾਲਾ ਦੁੱਧ ਪੀਣਾ ਵੀਰੇ, ਕਈ ਵਾਰ ਸਿੰਗਲ ਪਸ਼ੂ ਰੱਖਣਾ ਹੁੰਦਾ ਕਿਸੇ ਵੀਰ ਨੇ, ਤਾਂ ਆਪਾਂ ਜਰਸੀ ਬਰੀਡ ਨੂੰ ਬੈਸਟ ਮੰਨਾਂਗੇ।
ਹਾਂਜੀ ਵੀਰੇ, ਕਿਸੇ ਨੇ ਸ਼ੌਂਕ ਨਾਲ। ਹਾਂਜੀ ਹਾਂਜੀ, ਆਹ ਲੇਵਲ।
ਪਲੱਸ ਪੁਆਇੰਟ ਇਹਦਾ ਤੁਹਾਨੂੰ ਮਿਲ ਜਾਣਾ, ਬੱਚਾ ਮਗਰ ਵੱਛੀ ਮਿਲ ਜਾਣੀ ਆ।
ਬਾਕੀ ਠੰਡੀ ਬਹੁਤ ਹੈ ਵੀਰੇ,
ਠੀਕ ਆ, ਹਵਾਨਾ ਚੈੱਕ ਕਰੋ ਵੀਰੇ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ।
ਠੰਡੀ ਬਹੁਤ। ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਆ, ਐ ਨਹੀਂ ਕੋਈ ਗੱਲ।
ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ।
ਬਾਕੀ ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀ ਜਰਸੀ ਆ ਵਿੱਚ।
ਚੰਗੀ ਸੋਹਣੀ ਜਰਸੀ ਆ।
ਹਾਂ, ਪੰਜਾਬ ਵਾਲੀ ਜਰਸੀ।
ਰੀੜ ਦੀ ਹੱਡੀ ਦੀ ਸਟੇਟਨੈਸ ਚੈੱਕ ਕਰ ਲਓ ਵੀਰੇ, ਬਿਲਕੁਲ ਸਿੱਧੀ ਆ। ਲੈਗ ਸਕੋਰ ਚੈੱਕ ਕਰ ਲਓ। ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ ਉਹ ਥੋੜੇ ਜੀ ਹੋਰ ਉਹਨਾਂ ਦਾ ਬਾਡੀ ਸਟਰਕਚਰ ਹੁੰਦਾ। ਯਾਨੀ ਤੁਸੀਂ ਚੰਗੀ ਬਰੀਡ ਤੇ ਕੰਮ ਕਰਨਾ ਤੇ ਹਜੇ ਮੋੜ ਲਿਆਈ ਵੀਰੇ, ਕੋਈ ਗੱਲ ਨਹੀਂ, ਲਿਆਓ ਜੀ ਵਾਪਸ।
ਇੱਧਰ
ਚਾਰ ਦੰਦ ਬੱਚਾ ਹੀ ਆ। ਕਿੰਨੀ ਕਪੈਸਿਟੀ ਵਾਲੀ ਆ ਬਈ, ਕਿੰਨਾ ਦੁੱਧ ਇਹ ਕੱਢ ਦੂਗੀ?
ਦੁੱਧ ਤਾਂ ਦੇਖੋ ਜੀ, ਸੇਵਾ ਦਾ ਆਈਡੀਆ ਹੈਗਾ ਵੀ ਚੰਗਾ ਦੇਣਾ ਚਾਹੀਦਾ, 17-18 ਕਿਲੋ ਦੁੱਧ ਤਾਂ ਦੇਣਾ ਚਾਹੀਦਾ।
ਸਟਾਰਟਿੰਗ ਬਹੁਤ ਸੋਹਣੀ ਆ ਹਨਾ।
ਬਹੁਤ ਚੰਗਾ। ਹਾਂਜੀ ਹਾਂਜੀ ਹਾਂਜੀ,
ਬਾਕੀ ਨਗ ਦੋ ਮਿਲਨੇ ਆ ਤੁਹਾਨੂੰ, ਇੱਕ ਨਹੀਂ।
20 ਵੀ ਦੇ ਸਕਦੀ ਜੇ ਕੋਈ ਚੰਗੀ ਸੇਵਾ ਕਰੂਗਾ ਹਨਾ।
ਚੰਗੀ ਸੇਵਾ ਮੇਨ ਗੱਲ ਹੁੰਦੀ ਮੈਨੇਜਮੈਂਟ ਤੇ ਸਾਂਭ ਸੰਭਾਲ ਵੀ ਤੁਸੀਂ ਕਿੱਦਾਂ ਦੀ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ, ਕਿੱਦਾਂ ਦਾ ਤੂੜੀ ਦਾਣਾ ਪਾਉਂਦੇ ਆ ਵੀਰੇ।
ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ, ਬੰਦ
ਕੁਆਲਿਟੀ ਪੂਰੀ ਚੰਗੀ ਆ। ਤੇ ਬਈ ਕੀਮਤ ਕਿਵੇਂ ਰਹਿਣ ਵਾਲੀ ਆ ਜੀ ਇਹਦੀ?
ਮੁੱਲ ਜੀ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਆ, ਕਿੰਨੇ ਤੋਂ ਮੁੱਲ ਸਟਾਰਟ ਹੋ ਜੂ ਆਪਣਾ?
ਹਾਂ, ਮੁੱਲ ਯਾਰ ਗਾਵਾਂ ਦੇ ਆ ਦੋ ਗਾਵਾਂ ਹੀ ਆ, ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ। ਜਿਵੇਂ ਜੇ ਕੋਈ ਜਿਹੜੇ ਹਿਸਾਬ ਨਾਲ ਬੰਦਾ ਆ ਜੇ, ਤਸੱਲੀ ਕਰਕੇ ਲੈ ਜੇ, ਹਨਾ।
ਠੀਕ ਆ। ਤਸੱਲੀ ਕਰਕੇ ਲੈ ਜੇ। ਠੀਕ ਆ, ਹੋਊਗੀ ਵਾਜਬ ਕੀ।
ਹਾਂ, ਕੋਈ ਗੱਲ ਨਹੀਂ, ਬੰਦੇ ਦਾ ਮਾਨਤਾਨ ਜਿਹੜਾ ਕੋਈ ਆ ਗਿਆ, ਵਾਜਬ ਰੇਟ ਹੈ, ਮਾਨਤਾਨ ਕਰਾਂਗੇ।
ਠੀਕ ਆ।
ਹਾਂ,
ਹੁਣ ਕਈ ਵੀਰਾਂ ਦੇ ਫੋਨ ਕਾਲ ਆਉਣਗੇ ਬਈ ਤੁਸੀਂ ਫੋਨ ਤੇ ਰੇਟ ਵੀਰੇ ਤਾਂ ਕੀਤਾ, ਕਈ ਵਾਰ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ।
ਬਿਲਕੁਲ ਬਿਲਕੁਲ, ਮੇਨ ਗੱਲ ਇਹ ਹੋ ਜਾਂਦੀ ਆ।
ਇਹ ਨੀ ਗਾ ਬਈ ਰੇਟ ਹਾਈ ਹੋਣਗੇ ਹਨਾ,
ਹਾਂ, ਨਾ ਨਾ, ਬਿਲਕੁਲ, ਆਪਾਂ ਕੋਈ ਬਾਹਲਾ ਨਹੀਂ ਮਾਰਜਨ।
ਬਿਲਕੁਲ ਵਾਜਬ ਕੀਮਤ ਹੋਊਗੀ।
ਹਾਂ, ਬਸ ਵਾਜਬ ਜੀ ਕੀਮਤ ਤੇ ਆਪਾਂ ਸੇਲ ਕਰਦੇ ਹਾਂ।
ਠੀਕ ਆ। 2 ਨੰਬਰ ਫਿਰ ਬੈੜ ਹੀ ਦਿਖਾ ਦਈਏ ਬਾਈ।
ਹਾਂ, ਬੈਠ ਦਿਖਾ ਦੇ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਵੀਰੇ,
ਠੀਕ ਆ। ਇਹ ਕਦੋਂ ਸੂਈ ਹੈ ਵੀਰੇ?
ਇਹ ਵੀ ਪਰਸੋਂ ਦੀ ਸੂਈ ਹੈ ਸ਼ਾਮ ਜੇ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਹੈ ਵੀਰੇ।
ਫੀਮੇਲ ਹੀ ਇਹਦੇ ਮਗਰ ਆ ਗਈ।
ਹਾਂ, ਬਾਕੀ ਨਾ ਠੰਡੀ ਸੀਲ, ਆਏ ਨਹੀਂ ਕੋਈ ਗੱਲ, ਜਿਵੇਂ ਇਹ ਥੋੜਾ ਜਿਹਾ ਸੁਭਾਅ ਹੁੰਦਾ, ਪਿਓਰ ਸਾਹੀਵਾਲ ਹੈ।
ਇਹ ਪਿਓਰ ਸਾਹੀਵਾਲ ਆ।
ਹਾਂ, ਆਏ ਨਹੀਂ ਕੋਈ ਗੱਲ ਵੀ ਲੱਤਾਂ ਮਾਰੂਗੀ ਜਾਂ ਵੀ।
ਠੀਕ ਆ।
ਹਾਂ, ਆਹ ਵੇਖ ਲੈ, ਤੂੰ ਵੇਖ ਲੈ ਭਲਾ ਲੈ।
ਉਦਾਂ ਡਰਨ ਵਾਲੀ ਗੱਲ ਹੈ ਨੀ ਗੀ। ਲਓ ਜੀ, ਇਹ ਤਾਂ ਗੱਲ ਨਾਲੇ ਦੁਪਹਿਰ ਦਾ ਟਾਈਮ ਆ।
ਹਾਂ, ਆਏ ਨੀਗਾ ਆਪਾਂ, ਮੇਨ ਗੱਲ ਇਹ ਗਰਮ ਜੀਆਂ ਹੁੰਦੀਆਂ, ਠੰਡੀ ਸੀਲ ਹੈ।
ਠੰਡੀ ਸੀਲ ਪੂਰੀ ਆ।
ਹਾਂ, ਦੁੱਧ ਇਹਦੀ ਵੀ ਚੰਗੀ ਉਮੀਦ ਹੈ।
ਕਿੰਨੀ ਸਟਾਰਟਿੰਗ ਆ ਵੀਰੇ ਇਹਦੀ?
ਹੁਣ ਬੋਲੇ ਤੋਂ ਹਲੇ ਹੈਗੀ ਹੈ 12-13 ਕਿਲੋ ਵੀਰੇ।
ਸਟਾਰਟਿੰਗ ਆ।
ਹਾਂ, ਆ ਵੀ ਠੰਡੀ ਸੀਲ ਜਿਵੇਂ ਮਰਜੀ।
ਇਦਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਬਈ ਲੱਤ ਛੱਡ ਕਰੂਗੀ ਨਿਆਣਾ ਪਾਉ।
ਹਾਂ, ਲੱਤ ਛੱਡ ਭਲਾ ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਗੱਲ ਨਹੀਂ ਵੀਰੇ।
ਅੱਛਾ, ਕੋਈ ਲੋੜ ਨਹੀਂ ਗੀ ਨਿਆਣੇ ਦੀ।
ਕੋਈ ਬੰਦਾ ਘਰੇ ਪੀਣ ਨੂੰ, ਦੁੱਧ ਪੀਣ ਨੂੰ ਸ਼ੌਂਕ ਨਾਲ ਰੱਖਣ ਵਾਲਾ ਹੋਵੇ ਵੀਰੇ।
ਠੀਕ ਆ ਬਾਈ।
ਹਾਂ, ਮਗਰ ਵੱਛੀ ਆ।
ਠੀਕ ਆ। ਬੱਚਾ ਮਗਰ ਫੀਮੇਲ ਆ ਵੀਰੇ, ਸੂਆ ਦੂਜਾ, ਲਗਭਗ 10 ਤੋਂ 12 ਕਿਲੋ ਜੀ।
ਹੂੰ ਹੂੰ ਹਾਂ, ਹੁਣ ਬੋਲਾ ਹੀ ਇੰਨਾ ਹੈਗਾ ਵੀਰੇ, ਤੇ ਦੁੱਧ ਦੀ ਉਮੀਦ ਤਾਂ ਜ਼ਿਆਦਾ ਹੈ ਵੀਰੇ।
ਠੀਕ ਆ ਜੀ, 10 ਤੋਂ 12 ਕਿਲੋ। ਠੀਕ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ ਤੇ ਜੱਜਮੈਂਟ
ਦੁੱਧ 15 ਤੋਂ 16 ਕਿਲੋ ਆਪਾਂ ਕਵਾਂਗੇ, ਬਾਕੀ ਅੱਗੇ ਅਗਲੇ ਦੀ ਸੇਵਾ ਹੈ ਨਾ।
ਬਾਕੀ ਅਗਲੇ ਦੀ ਸੇਵਾ, ਸਹੀ ਗੱਲ ਆ ਜੀ।
ਹਾਂ,
ਬਾਕੀ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ।
ਥਣ ਥੁਣ ਬਹੁਤ ਚੰਗਾ ਵੀਰੇ।
ਯਾਨੀ ਜਿਹੜੀ ਮੇਨ ਗੱਲ ਵੀਰ ਨਾ ਡਰਦੇ ਹੁੰਦੇ ਆ ਬਈ ਲੱਤ ਛੱਡ ਨਾ ਕਰੇ।
ਹਾਂ, ਮੇਨ ਇਹਨਾਂ ਦਾ ਗੱਲ ਇਹ ਹੁੰਦੀ ਹੈ, ਕੋਈ ਕੋਈ ਠੰਡੀਆਂ ਨਿਕਲਦੀਆਂ, ਜੇ ਠੰਡੀਆਂ ਨਿਕਲ ਜਾਣ ਤਾਂ ਬਹੁਤ ਚੰਗੀਆਂ ਵੀਰੇ।
ਕੋਈ ਕੋਈ ਸਹੀ।
ਘਰੇ ਪੀਣ ਨੂੰ ਮੱਝ ਦੀ ਰੀਸ ਕਰਨੀ ਇਹਨਾਂ ਨੇ ਵੀਰੇ।
ਤੇ ਮੱਝ ਦੀ ਰੀਸ ਕਰਨੀ ਆ ਤੇ ਕੀਮਤ ਮੱਝ ਨਾਲੋਂ ਤੀਜੇ ਹਿੱਸੇ 'ਚ ਵੀ ਨਹੀਂ ਹੋਣੀ।
ਹਾਂ, ਨਾ ਗਰਮੀ ਗੁਰਮੀ ਮੰਨ। ਬਿਲਕੁਲ ਬਿਲਕੁਲ ਵੀਰੇ,
ਕਿਉਂਕਿ ਜੇ ਆਪਾਂ ਮੱਝ ਲੈਣ ਜਾਵਾਂਗੇ 18-19 ਕਿਲੋ ਵਾਲੀ ਤਾਂ 3 ਲੱਖ ਦੀ ਆਊ।
ਬਿਲਕੁਲ ਬਿਲਕੁਲ।
ਇਹ ਚਲੋ ਕਿਸੇ ਵੀਰ ਦਾ ਹਨਾ ਬਜਟ ਥੋੜਾ ਹੁੰਦਾਗਾ, ਥੋੜੇ ਪੈਸੇ ਲਾਉਣੇ ਹੁੰਦੇ ਆ, ਚੀਜ਼ ਚੰਗੀ ਆ।
ਹਾਂ, ਥੋੜੇ ਪੈਸੇ। ਹਾਂ,
ਤੇ ਇਧਰਲੇ ਪਾਸੇ ਜਿਹੜਾ ਟੈਂਕਣਾ ਜਾਂ ਵੈਸੇ ਹੀ ਆ ਬਈ, ਇਹ ਇੱਧਰ ਆ ਜਾਂਦਾ ਜੀ, ਇਹ ਤਾਂ ਉਦਾਂ ਹੀ ਆ ਜਾਂਦਾ ਹੁੰਦਾ ਹਨਾ।
ਨਹੀਂ ਇਹ ਨਹੀਂ ਵੀਰੇ ਚੱਲਦਾ ਹੈਗਾ, ਇਹ ਤਾਂ ਉਹੀ ਆ ਬਸ, ਲੈ ਇਹ ਨਹੀਂ ਚੱਲਦਾ ਵੀਰੇ।
ਠੀਕ ਆ ਵੀਰੇ, ਕੀਮਤ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ।
ਹਾਂ, ਇਹ ਤੇ ਹਾਂਜੀ ਵੀਰੇ।
ਨਗ ਨੰਬਰ ਆ ਗਿਆ ਬਾਈ ਆਪਣਾ 3। ਪਹਿਲਾਂ ਸਿੰਗੀ ਚੈੱਕ ਕਰੋ ਝੋਟੀ ਦੀ, ਪਿਆ ਨਾ ਰਿੰਗ ਵਾਲਾ ਸਿੰਗ ਪੂਰਾ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਇਹਦਾ ਪਹਿਲਾ, ਦੰਦੋਂ ਦੋ ਦੰਦ ਆ ਵੀਰੇ।
ਦੰਦੋਂ ਕਿਵੇਂ ਆ ਜੀ? ਬੱਚਾ ਹਜੇ ਹੈ।
ਹਾਂ, ਬੱਚਾ ਵਾਲੇ 2.5 ਪੌਣੇ 3 ਸਾਲਾਂ ਦੀ ਕੱਟੀ ਆ।
ਇਹਦੀ ਖਰੀਦ ਇੱਧਰਲੀ ਆ ਕਿ ਹਰਿਆਣੇ ਦੀ ਆ ਜੀ?
ਨਹੀਂ, ਹਰਿਆਣੇ ਦੀ ਵੀਰੇ।
ਹਰਿਆਣੇ ਦੀ ਖਰੀਦ ਆ ਜੀ।
ਹਾਂ, ਹਰਿਆਣੇ।
ਬੱਚਾ ਕੀ ਆ ਗਿਆ ਜੀ ਇਹਦੇ ਮਗਰ?
ਬੱਚਾ ਕੱਟਾ ਵੀਰੇ।
ਜੇਰ ਕੰਪਲੀਟ ਆ ਜੀ।
ਓਕੇ ਆ ਵੀਰੇ।
ਠੀਕ ਆ। ਕਿੰਨਾ ਇਹਦੇ ਥੱਲੇ ਦੁੱਧ ਜਾਂ ਬੋਲਾ ਤਿਆਰ ਆ ਜੀ?
ਦੁੱਧ ਵੀਰੇ ਹੁਣ 11 ਕਿਲੋ ਆ।
ਸਟਾਰਟਿੰਗ।
ਹਾਂ, ਦੁੱਧ ਮੰਨ ਕੇ ਚੱਲ ਵੀ 13 ਤੋਂ 14 ਕਿਲੋ ਪਿਆ ਜੂ।
ਠੀਕ ਆ, ਖੁੱਲਾ।
ਹਾਂ, ਚੰਗੀ ਬੰਦਾ ਸੇਵਾ ਕਰੂਗਾ। ਠੀਕ ਹੈ,
ਜਿਹੜੇ ਸਿੰਗ ਆ ਇਹਦੇ ਨੈਚੁਰਲ ਹੀ ਆ ਹਨਾ ਬਈ, ਬਣਾਏ ਨੀ ਗਏ ਹਨਾ।
ਨੈਚੁਰਲ ਆ ਵੀਰੇ, ਜਮਾ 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 ਨੈਚੁਰਲੀ ਸਿੰਘ ਵੀਰੇ।
ਬਿਲਕੁਲ ਨੈਚੁਰਲ ਆ।
ਹਾਂਜੀ,
ਬਾਕੀ ਬਾਈ ਦੀ ਜ਼ਿਆਦਾਤਰ ਜਿਹੜੇ ਘਰੇ ਵੀ ਪਸ਼ੂ ਰੱਖੇ ਵੇ ਆ, ਖਰੀਦ ਹਰਿਆਣੇ ਦੀ ਆ। ਚੰਗੇ ਪਸ਼ੂ ਰੱਖਣ ਦਾ ਫਾਇਦਾ ਤੁਹਾਨੂੰ ਇਹ ਹੋ ਜਾਂਦਾ ਬਈ ਆਪਾਂ ਚੰਗਾ ਪਸ਼ੂ ਰੱਖਾਂਗੇ, ਚੰਗੀ ਬਰੀਡ ਆਪਣੀ ਤਿਆਰ ਹੋ ਜੂ ਤੇ ਅੱਗੇ ਆਪਾਂ ਚੰਗੀ ਕੀਮਤ ਤੇ ਉਹਨੂੰ ਸੇਲ ਕਰ ਸਕਦੇ ਆ ਤੇ ਦੁੱਧ ਵੀ ਕਰਮ ਵਾਲੀ ਪੂਰਾ ਚੰਗਾ ਕੱਢੂਗੀ।
ਖਿੱਚ ਲੈ ਖਿੱਚ ਲੈ। ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਤੇ ਫੂੜ ਛਾਂਕੇ ਦੇ ਭੂਰਾ ਵੀ ਨਹੀਂ।
ਆ ਜਾ।
ਫੁੱਲ ਸ਼ਕੀਨ ਝੋਟੀ ਆ ਤੇ ਮੂੰਹ ਤੋਂ ਦੋ ਦੰਦ ਬੱਚਾ ਹੀ ਆ। ਜੱਜਮੈਂਟ ਹਵਾਨੇ ਦੀ ਉਹ ਹਿਸਾਬ ਨਾਲ ਲਾਇਓ ਬਈ, ਆਪਾਂ ਦੁਪਹਿਰ ਦੇ ਟਾਈਮ ਹੀ ਵੀਡੀਓ ਕਵਰ ਕਰ ਰਹੇ ਆ। ਜੇ ਆਪਾਂ ਸ਼ਾਮ ਨੂੰ ਵੀਡੀਓ ਕਵਰ ਕਰਦੇ ਤਾਂ ਹਵਾਨੇ ਫੁੱਲ ਵੀਰੇ ਭਰੇ ਹੋਣੇ ਸੀਗੇ। ਚੰਗੀ ਪਿੱਠ ਪੁੜੇ ਦੀ ਫੁੱਲ ਸ਼ਕੀਨ ਤੇ ਵੱਡੇ ਕੱਦ ਕਾਠ ਦੀ ਝੋਟੀ ਆਪਾਂ, ਦੋ ਦੰਦ ਮੂੰਹੋਂ ਬਾਈ ਦੱਸਦਾ ਕਿ ਬੱਚਾ ਹੀ ਆ ਹਜੇ। ਕੀਮਤ ਇਹਦੀ ਕੀਮਤ 1,15,000, ਬਿਲਕੁਲ ਵਾਜਬ ਕੀਮਤ ਆ ਜੀ।
ਹਾਂ ਵੀਰੇ, ਇਹਦੀ ਕੀਮਤ ਵੀ ਦੱਸ ਦਿੰਦੇ ਆ। ਆਪਾਂ 1.15 ਦੀ ਹਾਂ ਨਾ ਦੇ ਦਾਂਗੇ ਵੀਰੇ।
ਵਿੱਚੋਂ ਮਾੜਾ ਮੋਟਾ ਹੋ ਜੂ ਬਾਈ?
ਹਾਂ ਹਾਂ, ਹੋ ਜਾਊਗਾ ਵੀਰੇ।
ਠੀਕ ਆ, ਜੇ ਕੋਈ ਇਕੱਠੇ ਨਗ ਲੈ ਜੂ ਬਾਈ ਜ਼ਿਆਦਾ ਕਰ ਦੋਗੇ?
ਕੋਈ ਨਹੀਂ ਵੀਰੇ, ਮਾਨਤਾਨ ਪੂਰਾ ਕਰਾਂਗੇ ਬੰਦੇ ਦਾ।
ਤੇ ਆਲ ਇੰਡੀਆ ਡਿਲੀਵਰੀ ਵੀਰੇ?
ਡਿਲੀਵਰੀ ਤਾਂ ਯਾਰ ਐਵੇਂ ਕਹੀ ਨਾ ਕਿਤੇ ਭੇਜਿਆ ਉਹਦਾ, ਆਪੇ ਅਗਲਾ ਜ਼ਿੰਮੇਵਾਰੀ ਨਾਲ ਲੈ ਜਾਵੇ ਯਾਰ।
ਨਹੀਂ ਪ੍ਰੋਵਾਈਡ ਕਰਾ ਦੋਗੇ ਜੀ?
ਹਾਂ, ਉਹ ਕਰਵਾ ਦਾਂਗੇ।
ਠੀਕ ਹੈ ਵੀਰੇ, ਆਲ ਇੰਡੀਆ ਡਿਲੀਵਰੀ ਪ੍ਰੋਵਾਈਡ ਹੋ ਜੂਗੀ ਵੀਰੇ।
ਹਾਂ,
ਤੇ ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਐਨ ਰੰਗ ਵਾਲਾ ਸਿੰਗ ਆ। 1,15,000 ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂਗਾ। 2 ਨੰਬਰ ਨਗ ਬਾਈ, ਸੌਰੀ 2 ਨੰਬਰ ਮੱਝ।
ਇਹ ਵੀਰੇ ਨੀਲੀ ਦੀ ਆ। ਇਹ ਵੀਰੇ ਨੀਲੀ ਦੀ ਕੱਲ ਹੀ ਸੂਈ ਆ।
ਕਦੋਂ ਸੂਈ ਆ ਜੀ ਇਹ?
ਇਹ ਵੀਰੇ ਕੱਲ ਹੀ ਸੂਈ ਆ, ਸੁਬਾਹ ਸੁਬਾਹ।
ਕੱਲ ਹੀ ਸੂਈ ਆ। ਠੀਕ ਆ, ਬੱਚਾ ਇਹਦੇ ਮਗਰ ਕੀ ਆ ਜਾਂਦਾ?
ਹਾਂਜੀ ਹਾਂਜੀ। ਬੱਚਾ ਵੀਰੇ ਕੱਟੀ ਆ ਇਹਦੇ।
ਬੱਚਾ ਮਗਰ ਕੱਟੀ ਆ ਗਈ ਜੀ ਇਹਦੇ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਵੀਰੇ, ਵੇਖ ਬਿੱਲੀਆਂ ਅੱਖਾਂ ਵੀਰੇ।
ਕੱਟੀ ਬਹੁਤ ਚੰਗੀ ਹੈ ਹਨਾ। ਇਹ ਵੀ ਹਰਿਆਣੇ ਚੋਂ ਲਿਆ ਖਰੀਦੀ ਆ ਬਾਈ?
ਨਹੀਂ ਵੀਰੇ, ਆਪਣੀ ਇੱਧਰਲੀ।
ਇਹ ਲੋਕਲ ਆ ਜੀ ਆਪਣੀ।
ਹਾਂ, ਇੱਧਰ ਆਪਣੀ ਇੱਧਰ ਦੀ ਮੈਂ ਵੇਖ, ਬਹੁਤ ਚੰਗੀ ਕੱਟੀ ਆ ਵੀਰੇ।
ਠੀਕ ਆ, ਕੁਆਲਿਟੀ ਬਹੁਤ ਆ ਹਨਾ। ਵੈਸੇ ਕੱਟ ਵੀ ਥੋੜਾ ਜਿਹਾ ਟੇਢਾ ਆ ਗਿਆ ਹਨਾ ਇਹਦਾ।
ਹਾਂ, ਆ ਗਿਆ ਆ ਗਿਆ ਆ ਗਿਆ ਵੀਰੇ। ਅੱਖਾਂ ਉੱਖਾਂ ਬਿੱਲੀਆਂ ਸਾਰੇ ਜਿਹੜੇ ਕਰੈਕਟਰ ਪੂਰੇ ਕਰਦੀ ਆ ਨਾ।
ਠੀਕ ਆ, ਠੀਕ ਆ। ਤੇ ਕਿਸੇ ਦਾ ਬੋਲਰ ਰਿਕਾਰਡ ਮਿਲਿਆ ਹੋਵੇ ਆਪਾਂ ਨੂੰ?
ਬਾਕੀ ਹਾਂਜੀ ਵੀਰੇ, ਦੱਸਿਆ ਤਾਂ ਸੀ ਉਹਨਾਂ ਨੇ, ਮੇਰਾ ਲਿਖਿਆ ਹੋਇਆ, ਮੈਂ ਤੈਨੂੰ ਕਹਾਂ ਹੁਣ ਮੈਨੂੰ ਯਾਦ ਜਾਂ ਨਹੀਂਗਾ।
ਦੇਖ ਕੇ ਦੇ ਦਾਂਗੇ।
ਦੇਖ ਕੇ ਹਾਂ ਦੱਸ ਦਾਂਗੇ ਬੰਦੇ ਨੂੰ, ਪੁੱਛ ਕੇ ਵੀ ਦੱਸ ਦਾਂਗੇ।
ਠੀਕ ਆ, ਲੈ ਚੱਲਿਓ ਵੀਰੇ, ਮੱਝ ਤੋਰ ਕੇ ਦਿਖਾ ਦਿਓ। ਕਿੰਨਾ ਕੁ ਇਹਦੇ ਥੱਲੇ ਬੋਲਾ ਤਿਆਰ ਆ ਜੀ?
ਬੋਲਾ ਵੀਰੇ ਕੱਲ ਸੂਈ ਵਾਲੇ ਖਾਲੀ ਨਹੀਂ ਕੀਤੀ ਤੇ ਉਮੀਦ ਹੈਗੀ ਆ ਵੀ 12-13 ਕਿਲੋ ਬੋਲਾ ਹੋਊਗਾ।
ਹਾਂਜੀ,
ਹਾਂ, ਮਾਲਕ ਨੇ 16, ਹਾਂ 16-17 ਕਿਲੋ ਦੀ ਮਾਲਕਣ ਆ ਵੀਰੇ।
ਸਟਾਰਟਿੰਗ ਕਿਉਂਕਿ ਹਜੇ ਖਾਲੀ। ਠੀਕ ਆ, ਬਾਕੀ ਪੈਟ।
ਹਾਂ, ਇੰਨੇ ਦੀ ਓਟ ਤੇ ਆਪਾਂ ਦੇ ਦਾਂਗੇ ਮੱਝ, ਜਿਹੜਾ ਬੰਦਾ ਤਸੱਲੀ ਨਾਲ ਗਾਰੰਟੀ ਦੇ ਦੇਵਾਂਗੇ ਮੈਂ ਦੀ।
ਠੀਕ ਆ ਜੀ, ਠੀਕ ਆ। ਬਾਕੀ ਪੈਠ ਪੁੜਾ ਵੀ ਹਨਾ ਬਾਈ ਪੂਰਾ ਸੋਹਣਾ ਆ ਜਾਂਦਾ।
ਹਾਂਜੀ, ਬਾਕੀ ਜਾਤ ਕੁਆਲਿਟੀ ਬਹੁਤ ਆ ਯਾਰ।
ਕੱਦ ਬੈੱਡ ਵੀ ਵੀਰੇ ਚੰਗਾ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਗੋਲ ਸਿੰਗੀ ਆ, ਪਿੱਠ ਪੂੜਾ ਸੋਹਣਾ, ਤਿਆਰੀ ਵੀ ਸੋਹਣੀ ਆ।
ਹਾਂ,
ਤੇ ਮੇਨ ਗੱਲ ਹੈ ਨਾ ਬਾਈ, ਕਿਸੇ ਨੇ ਨੀਲੀ ਰਾਵੀ ਨਸਲ ਤੇ ਕੰਮ ਕਰਨਾ ਹੋਵੇ ਤਾਂ ਨਗ ਦੋ ਮਿਲ ਜਾਣੇ ਆ, ਕਿਉਂਕਿ ਬੱਚਾ ਬਹੁਤ ਚੰਗਾ ਆਇਆ ਮਗਰ।
ਬਿਲਕੁਲ ਬਿਲਕੁਲ,
ਲੈ ਚੱਲੀ ਵੀਰੇ, ਥੋੜਾ ਜਿਹਾ ਬੱਚੇ ਵੱਲ ਨੂੰ ਕਰੂਗੀ।
ਬਹੁਤ ਜ਼ਿਆਦਾ ਕਰਦੀ। ਹਾਂ,
ਬਾਕੀ ਨਿੱਗਰ ਨਰੋਈ ਸੰਭੀ ਪਲੀ ਆ, ਕੋਈ ਆਏ ਨਹੀਂ ਵੀਰੇ, ਲਿੱਸੀ ਲਾਮੀ ਆ, ਕੱਦ ਕਾਠ ਵੀ ਚੰਗਾ ਆ ਜਾਂਦਾ। ਤੇ ਇਹਦੀ ਕੀਮਤ ਵੀਰੇ?
ਫੋਨ ਤੇ ਕਰ ਲਾਂਗੇ ਵੀਰੇ।
ਇਹਦੀ ਕੀਮਤ ਫੋਨ ਤੇ। ਠੀਕ ਹੈ ਜੀ, ਯਾਨੀ ਜਿਹੜਾ ਆਪਾਂ 1,15,000 ਆਪਣੀ ਸਟਾਰਟਿੰਗ ਕੀਮਤ ਆ ਮੱਝਾਂ 'ਚ ਜੀ, ਇਸ ਤੋਂ ਉੱਪਰ ਹੀ ਜਾਣਗੀਆਂ ਬਾਕੀ।
ਬਿਲਕੁਲ ਬਿਲਕੁਲ, ਉੱਪਰ ਹੀ ਜਾਣਗੇ।
ਠੀਕ ਆ ਵੀਰੇ। ਤੇ ਨਗ ਨੰਬਰ ਆਪਣਾ 4 ਨਗ ਦਿਖਾ ਦੇ, 2 ਵਹਿੜਾਂ 2 ਮੱਝਾਂ ਤੇ 5 ਨੰਬਰ ਆ ਗਿਆ ਵੀਰੇ। ਇਹ ਵੀ ਨੀਲੀ ਰਾਵੀ ਚ ਹੀ ਪੈਂਦੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਦਾ ਵੀਰੇ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਆਪਣੀ ਖਰੀਦੀ ਹੋਈ ਆ ਹਨਾ।
ਆ ਹਾਂ, ਆਪਣੀ ਲਈ ਵੀ ਆ।
ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਵੀਰੇ, ਆਹ ਕੱਟਾ ਵੀਰੇ।
ਇਹਦੇ ਮਗਰ ਕੱਟਾ ਆ ਗਿਆ, ਆਹ ਵਾਲਾ ਜੀ। ਠੀਕ ਆ, ਠੀਕ ਆ ਜੀ।
ਸੂਈ ਨੂੰ ਨਾ 15 ਕੁ ਦਿਨ ਹੋ ਗਏ, ਦੁੱਧ 14 ਕਿਲੋ ਹੁਣ ਤਿਆਰ ਹੈ।
14 ਕਿਲੋ ਨੈਟ ਜੋਖ ਦਾਂਗੇ ਆਪਾਂ।
ਬਿਲਕੁਲ ਬਿਲਕੁਲ।
ਠੀਕ ਆ, ਬਾਕੀ ਬਰੀਡ ਵਾਈਜ਼ ਹੈ ਨਾ ਬਾਈ ਪੂਰੀ ਚੰਗੀ ਆ ਇਹ।
ਥੋੜਾ ਜਿਹਾ ਬੱਚਾ ਇਧਰਲੀ ਸਾਈਡ ਖੜਾ ਕਰਕੇ ਕਰਦੀ ਆ ਹਨਾ ਬਾਈ। ਤੇ ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ?
ਫੁੱਲ ਵੀਰੇ, ਫੁੱਲ।
ਠੀਕ ਆ ਵੀਰੇ।
ਉਹ
ਬਾਕੀ ਬਾਈ ਕੋਲ ਪਸ਼ੂ ਹਮੇਸ਼ਾ ਚੰਗੇ ਹੀ ਹੁੰਦੇ ਆ, ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਕਵਰ ਕੀਤੀਆਂ ਨੇ ਜੀ। ਨੀਲੀ ਰਾਵੀ ਚ ਟੌਪ ਕੁਆਲਿਟੀ ਦੀਆਂ ਆਈਆਂ, ਬੱਚਾ ਬਹੁਤ ਮਗਰ ਚੰਗਾ ਆਇਆ। ਤੁਸੀਂ ਬਰੀਡਰ ਰੱਖਣਾ ਹੋਵੇ ਤਾਂ ਚੰਗੀ ਚੀਜ਼ ਆ। 14 ਕਿਲੋ ਨੈਟ ਦੁੱਧ ਦੇ ਥੱਲੋਂ ਤੁਸੀਂ ਚਵਾਈ ਕਰ ਸਕਦੇ, ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ। ਥਣਾਂ ਦੀ ਬਿਲਕੁਲ ਓਕੇ ਹੋ। ਲੈ ਚੱਲੀ ਵੀਰੇ। ਲਗਭਗ 14 ਤੋਂ 15 ਦਿਨ ਹੋ ਗਏ ਸੂਈ ਨੂੰ ਜੀ।
ਹਾਂ ਹਾਂ, ਆ ਵੀਰੇ ਪੈਰ ਜੇ ਬਣਾਏ ਕਰਕੇ ਥੋੜਾ ਜਿਹਾ।
ਠੀਕ ਆ। ਪਿੱਠ ਪੂੜੇ ਦੀ ਚੜਾਈ ਤੁਸੀਂ ਦੇਖ ਸਕਦੇ ਹੋ, ਮੰਜਾ ਰਹਿੰਦਾ ਵੀਰੇ ਮੱਝ ਤੇ, ਪੂਰੀ ਚੰਗੀ ਆ, ਹਵਾਨਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਕੁਆਲਿਟੀ ਬਰੀਡ ਦਾ ਅੰਤ ਕੋਈ ਨਹੀਂਗਾ ਵੀਰੇ। ਬਾਕੀ ਵਜਨ ਵਾਲੀ ਆ, ਕੋਈ ਆਏ ਨਹੀਂ ਲਿੱਸੀ ਲਾਵੀਂ ਆ। ਫੁੱਲ ਚੰਗਾ ਵਜਨ ਵਜੂਦ ਆ, ਫੁੱਲ ਹੀ ਸੰਭੀ ਪਲੀ ਆ। ਬੱਚਾ ਇਹਦੇ ਮਗਰ ਮੇਲ ਆ ਗਿਆ ਹਨਾ ਬਾਈ?
ਹਾਂਜੀ ਹਾਂਜੀ
ਤੇ ਇਹਦੀ ਕੀਮਤ ਵੀਰੇ, ਇਹਦੀ ਵੀ ਫੋਨ ਤੇ?
ਬਿਲਕੁਲ ਵੀਰੇ,
ਠੀਕ ਆ। ਪੰਜ ਨਗ ਤੁਹਾਨੂੰ ਦਿਖਾਤੇ ਆ, ਨਗ ਨੰਬਰ ਆ ਗਿਆ ਬਾਈ ਆਪਣਾ 6। ਇਹ ਮੋਰਾ ਚ ਪੈ ਗਈ, ਜੈਡ ਬਲੈਕ ਹੀ ਆ ਬਾਈ ਲਗਭਗ ਹਨਾ?
ਬਿਲਕੁਲ ਜੈਡ ਬਲੈਕ ਵੀਰੇ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਤੀਜਾ ਵੀਰੇ।
ਕਦੋਂ ਸੂਈ ਆ ਜੀ ਇਹ?
ਇਹ ਸੂਈ ਨੂੰ ਹੋ ਗਿਆ ਹਫ਼ਤਾ ਕੁ ਵੀਰੇ।
ਬੱਚਾ ਕੀ ਆ ਜੀ?
ਬੱਚਾ ਕੱਟੀ ਆ ਮਗਰ।
ਜੇਰ ਕੰਪਲੀਟ ਆ ਜੀ?
ਬਿਲਕੁਲ ਬਿਲਕੁਲ ਜੀ,
ਠੀਕ ਆ ਹਨਾ। HF ਗਾਈਆਂ ਵਰਗਾ ਹਵਾਨਾ ਬਾਈ, ਚੈੱਕ ਕਰ ਸਕਦੇ ਹੋ।
ਬਹੁਤ ਚੰਗੀ ਮੱਝ ਹੈ ਜੀ। ਹਾਂ,
ਕਿੰਨਾ ਕੁ ਨੈਟ ਦੁੱਧ ਤਿਆਰ ਆ ਜਿਹੜਾ ਹੁਣ?
ਦੁੱਧ ਹੁਣ ਵੀਰੇ 15 ਕਿਲੋ ਆ, ਤੇ ਦੁੱਧ ਮੈਂ ਪਾ ਦੂਗੀ 18-19 ਕਿਲੋ ਖੁੱਲਾ।
ਠੀਕ ਆ, ਖੁੱਲਾ। ਠੀਕ ਆ।
ਹਾਂ, ਹਲੇ ਬੋਲਾ ਹੀ ਮੰਨ ਲੈ, ਮੰਨ ਕੇ ਚੱਲ ਹਲੇ ਸਟਾਰਟਿੰਗ ਮੇਲੇ ਲੱਗੀ ਨਹੀਂ।
18 ਤੋਂ ਹਜੇ ਮੰਨ ਲਓ ਪਿਓਰ ਪ੍ਰੋਪਰ ਦੁੱਧ ਬਣਿਆ ਨਹੀਂਗਾ। ਹੁਣ ਕਿੰਨਾ ਦੱਸਿਆ, 14 ਕਿਲੋ ਜੀ?
ਨਹੀਂ, 15 ਕਿਲੋ।
15 ਕਿਲੋ ਜੀ। ਠੀਕ ਆ।
ਹਾਂਜੀ,
15 ਕਿਲੋ ਨੈਟ ਤਿਆਰ ਆ ਜੀ। ਬੱਚਾ ਮਗਰ ਇਹਦੇ ਮੇਲ ਆ ਜਾਂਦਾ, ਗੋਲ ਸਿੰਗੀ ਆ, ਵੇਲ ਵੀ ਬਹੁਤ ਚੰਗੀ ਆ, ਵਜਨ ਵੀ ਬਹੁਤ ਚੰਗਾ।
ਕੱਟੀ ਖੋਲੀ।
ਇਹ ਵੀਰੇ ਆਪਣੀ ਇੱਧਰਲੀ ਆ ਪੰਜਾਬ ਦੀ?
ਨਹੀਂ, ਇਹ ਵੀ ਹਰਿਆਣੇ ਦੀ ਮੈਂਹ ਆ ਵੀਰੇ।
ਇਹ ਵੀ ਹਰਿਆਣੇ ਦੀ ਆ। ਠੀਕ ਆ ਵੀਰੇ।
ਹਾਂ
ਆ ਲੰਮੀ ਤੋਰ ਦੀ ਵੀਰੇ ਥੋੜਾ ਜਿਹਾ ਇਹ, ਕਿਉਂਕਿ ਆਪਾਂ ਬਰੀਕੀਆਂ ਤੁਹਾਨੂੰ ਦਿਖਾ ਦਿੰਨੇ ਆ। ਫੁੱਲ ਸੰਭੀ ਪਲੀ ਆ, ਚੜਾਈ ਪਿੱਠ ਪੁੜੇ ਦੀ ਤੁਸੀਂ ਦੇਖ ਸਕਦੇ ਹੋ। ਥੋੜਾ ਬੱਚੇ ਦਾ ਕਰੂਗੀ ਜੀ, ਬੱਚਾ ਲੈ ਕੇ ਆਇਓ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬੱਚਾ ਲੈ ਕੇ ਆਇਓ ਜੀ, ਬੱਚਾ ਅੱਗੇ ਤੋਰ ਲਿਓ ਕਿਉਂਕਿ ਇਹ ਬੱਚੇ ਦਾ ਕਰੂਗੀ ਕਰਮ ਵਾਲੀ।
ਬਿਲਕੁਲ।
15 ਕਿਲੋ ਨੈਟ ਅੱਜ ਦਾ ਤਿਆਰ ਆ, ਆਪਦੀ 2 ਟਾਈਮ 4 ਟਾਈਮ ਮਿਲਕਿੰਗ ਕਰ ਲਿਓ। ਮੰਜਾ ਡੈਂਦਾ ਵੀਰੇ ਮੱਝ ਤੇ, ਪੂਰੀ ਚੰਗੀ ਮੱਝ ਆ। ਜਾਵੜੂ ਬਈ 20 ਦੇ ਆਸੇ-ਪਾਸੇ ਇਹ ਕਰਮ ਵਾਲੀ, 20 ਕਿਲੋ ਦੇ ਆਸੇ-ਪਾਸੇ ਜਾਵੜੂ ਜੀ?
ਨਹੀਂ ਵੀਰੇ, 20 ਤਾਂ ਨਹੀਂ, 20 ਤਾਂ ਰਹੂਗੀ ਅੰਦਰ ਹੀ।
ਠੀਕ ਆ।
ਹਾਂ, 18 19 18 ਇੱਥੇ ਜਾਊਗੀ, ਇੰਨਾ ਕਿ ਆਪਾਂ ਨੂੰ ਉਹਨਾਂ ਨੇ ਦੱਸਿਆ ਵਾ, ਇੰਨੀ ਕੀ ਔੜ ਤੇ ਆਪਾਂ ਲਈ ਆ।
20 ਤੋਂ 18 19 18 19 ਖੁੱਲਾ ਪਿਆ ਜੀ। ਠੀਕ ਆ ਬਾਈ, ਠੀਕ ਆ ਜੀ।
ਹਾਂ
ਬਾਕੀ ਬੱਚਾ ਵੀ ਲਗਭਗ ਜੈਡ ਬਲੈਕ ਹੀ ਆ, ਗਿਣਤੀ ਦੇ ਵਾਲ ਹੀ ਚਿੱਟੇ ਆ ਇੱਕ ਦੋ ਹੀ ਵੀਰੇ। ਕੁਆਲਿਟੀ ਬਹੁਤ ਚੰਗੀ ਆ, ਤੋਰਾ ਚੈੱਕ ਕਰ ਸਕਦੇ ਹੋ ਤੁਸੀਂ ਵੈੜ ਦਾ, ਬੇਲ ਵਜਨ ਪੂਰੀ ਚੰਗੀ ਆ। ਬਾਕੀ ਬੱਚਾ ਮਗਰ ਇਹਦੇ ਆ ਜਾਂਦਾ ਜੀ ਮੇਲ।
ਇਹਦੀ ਕੀਮਤ ਵੀ ਵੀਰੇ ਫੋਨ ਤੇ ਰਹਿਣ ਵਾਲੀ ਆ?
ਹਾਂ ਹਾਂ ਵੀਰੇ।
ਠੀਕ ਆ ਜੀ, ਇਹਦੀ ਕੀਮਤ ਵੀ ਬਾਈ ਕਹਿੰਦਾ ਫੋਨ ਤੇ ਰਹਿਣ ਵਾਲੀ ਆ, ਬੇਫਿਕਰ ਹੋ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੋੜ ਛਾਂਕ ਇਹਦੇ ਵੀ ਨਹੀਂ ਕੋਈ। ਨਗ ਆਪਾਂ ਦਿਖਾਤੇ ਵੀਰੇ, 6 ਨਗ ਹੋ ਗਏ ਜੀ।
ਹਾਂਜੀ। ਬੰਦ।
ਤੇ ਐਂਡ ਵਾਲਾ ਨਗ ਇਹ ਗੱਭਣ ਆ ਹਨਾ ਬਾਈ?
ਹਾਂ।
ਇਹਦਾ ਸੂਆ ਕਿੰਨਾ ਜੀ?
ਚੱਲ ਆਏਂ ਦਿਖਾ ਦੇ। ਇਹ ਸੂਆ ਦੂਜਾ ਵੀਰੇ।
ਠੀਕ ਆ, ਕਿੰਨਾ ਕੁ ਸਮਾਂ ਕੱਢਦੀ ਆ ਜੀ?
ਬਸ ਲੈ ਜੀ ਵੀਰੇ ਹਫਤਾ ਕਦੇ।
ਖੁੱਲਾ ਲੈ ਜੂ ਹਜੇ?
ਹਾਂਜੀ ਹਾਂਜੀ।
ਕਿੰਨਾ ਪਿਆ ਜੂ ਵੀਰੇ ਦੁੱਧ ਇਹ?
ਦੁੱਧ 20 ਦਾ, 14-15 ਕਿਲੋ ਦੇ ਦੂਗੀ ਵੀਰੇ।
ਠੀਕ ਆ, ਡਰਦੀ ਆ ਨਾ ਥੋੜੀ ਜਿਹੀ।
ਹਾਂ, ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਇਹਨੇ।
ਲੈ, ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਖੁੱਲਾ।
ਹਾਂ ਬਿਲਕੁਲ।
ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਓਕੇ ਆ ਵੀਰੇ ਜਮਾ।
ਤੋਰ ਦਿਓ ਵੀਰੇ ਥੋੜਾ ਜਿਹਾ, ਵੈਸੇ ਡਰੂਗੀ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਨਗ ਤਾਂ ਕਈ ਵਾਰ ਤਾਜ਼ਾ ਆਇਆ ਹੁੰਦਾ ਤੇ ਉੱਪਰਾ ਜਿਹਾ ਕਰੀ ਜਾਂਦਾ ਰਹਿੰਦਾ।
ਹਾਂ ਕਰਦੀ ਆ ਥੋੜੀ। ਬੰਦੇ ਤੇ ਥੋੜਾ, ਕੋਈ ਨਹੀਂ, ਕੋਈ ਗੱਲ ਨਹੀਂ।
ਬਾਕੀ ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਨਿੱਗਰ ਨਰੋਈ ਕਰਮ ਵਾਲੀ ਪੂਰੀ ਆ, ਹਵਾਨਾ ਸੋਹਣਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਰਿੰਗ ਵਾਲਾ ਸਿੰਗ ਆ। ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ। ਇਹਦੀ ਵੀਰੇ ਫਿਰ ਗੱਬਣ ਗੱਬਣ ਦੀ ਕੀ ਕੀਮਤ ਰਹਿਣ ਵਾਲੀ ਹੈ?
ਇਹਦੀ ਵੀਰੇ ਗੱਬਣ ਗੱਬਣ ਹਾਂ ਨਾ ਵੀਰੇ 1.30 ਦੀ ਦੇ ਦਾਂਗੇ।
ਠੀਕ ਆ ਜੀ, 1,30,000 ਰੁਪਈਆ ਇਹਦੀ ਗੱਬਣ ਗੱਬਣ ਦੀ ਕੀਮਤ ਆ।
ਹਾਂ।
ਕੱਲ ਨੂੰ ਪਸ਼ੂ ਫੁੱਲ ਤਿਆਰ ਹੋ ਜਾਂਦਾ ਜਾਂ ਸੂੰਦਾ ਤੇ ਉਹਦੀ ਕੀਮਤ ਉਸ ਦਿਨ ਦੀ ਹੋਊਗੀ। ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।